Immortal creation ਦੀ ਇਸ ਸੀਰੀਜ਼ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਦੀ ਅਗਲੀ ਰਚਨਾ, ਜੋ ਕਿ ਮੇਰੀ ਬੜੀ ਪਸੰਦੀਦਾ ਕਵਿਤਾ, ਧਰਮੀ ਬਾਵਲਾ। ਜਦ ਪੈਣ ਕਪਾਹੀਂ ਫੁੱਲ ਵੇ ਧਰਮੀ ਬਾਵਲਾ, ਸਾਨੂੰ ਉਹ ਰੁੱਤ ਲੈ ਦੇ ਮੁੱਲ ਵੇ ਧਰਮੀ ਬਾਵਲਾ। ਇਸੇ ਰੁੱਤੇ ਮੇਰਾ ਗੀਤ ਗਵਾਚਾ, ਜਿਹਦੇ ਗਲ ਬਿਰਹੋ ਦੀ ਗਾਨੀ। ਮੁੱਖ ਤੇ ਕਿੱਲ ਗਮਾਂ ਦੇ ਨੈਣੀ ਉੱਜੜੇ ਖੂਹ ਦਾ ਪਾਣੀ। ਗੀਤ ਕਿ ਜਿਸ ਨੂੰ ਹੋਠ ਛੁਹਾਇਆਂ ਜਾਏ ਕਥੂਰੀ ਹੁੱਲ ਵੇ ਧਰਮੀ ਬਾਵਲਾ, ਸਾਨੂੰ ਗੀਤ ਉਹ ਲੈ ਦੇ ਮੁੱਲ ਵੇ ਧਰਮੀ ਬਾਵਲਾ। ਇੱਕ ਦਿਨ ਮੈਂ ਤੇ ਗੀਤ ਮੇਰੇ ਇਸ ਟੂਣੇ ਹਾਰੀ ਰੁੱਤੇ, ਦਿਲਾਂ ਦੀ ਧਰਤੀ ਵਾਹੀ ਗੋਡੀ ਬੀਜੇ ਸੁਪਨੇ ਸੁੱਚੇ। ਲੱਖ ਨੈਣਾਂ ਦੇ ਪਾਣੀ ਸਿੰਜੇ ਪਰ ਨਾ ਲੱਗੇ ਫੁੱਲ ਵੇ ਧਰਮੀ ਬਾਵਲਾ, ਸਾਨੂੰ ਇੱਕ ਫੁੱਲ ਲੈ ਦੇ ਮੁੱਲ ਵੇ ਧਰਮੀ ਬਾਵਲਾ। ਕਿਹੜੇ ਕੰਮ ਇਹ ਮਿਲਖ ਜਗੀਰਾਂ ਜੇ ਧੀਆਂ ਕੁਮਲਾਈਆਂ, ਕਿਹੜੇ ਕੰਮ ਤੇਰੇ ਮਾਨ ਸਰੋਵਰ ਹੰਸਣੀਆਂ ਤਿਰਹਾਈਆਂ। ਕਿਹੜੇ ਕੰਮ ਖਿਲਾਰੀ ਤੇਰੀ ਚੋਗ ਮੋਤੀਆਂ ਤੁਲ ਵੇ ਧਰਮੀ ਬਾਵਲਾ, ਜੇ ਰੁੱਤ ਨਾ ਲੈ ਦੇ ਮੁੱਲ ਵੇ ਧਰਮੀ ਬਾਵਲਾ, ਜਦ ਪੈਣ ਕਪਾਹੀਂ ਫੁੱਲ ਵੇ ਧਰਮੀ ਬਾਵਲਾ।